ਇਸ ਸਮੇਂ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਚੰਡੀਗੜ੍ਹ ਦੀਆਂ ਨੇ। ਚੰਡੀਗੜ੍ਹ ਦੇ ਵਿੱਚ ਤੇਜ਼ ਮੀਂਹ ਆਉਣ ਦੇ ਨਾਲ ਸੜਕਾਂ ਤੇ ਪਾਣੀ ਭਰ ਚੁੱਕਿਆ। ਇੱਥੋਂ ਤੱਕ ਕਿ ਜੇ ਗੱਲ ਕੀਤੀ ਜਾਵੇ ਤਾਂ ਬੱਦਲ ਜਿਹੜੇ ਨੇ ਉਹ ਵੀ ਗਰਜਦੇ ਨਜ਼ਰ ਆ ਰਹੇ ਨੇ। ਸੋ ਤਸਵੀਰਾਂ ਨੇ ਚੰਡੀਗੜ੍ਹ ਦੀਆਂ ਇਸ ਸਮੇਂ ਜਿਹੜੀਆਂ ਤੁਸੀਂ ਦੇਖ ਰਹੇ ਹੋ। ਹਰ ਸਾਈਡ, ਚਾਹੇ ਸੜਕਾਂ ਦੇ ਦੋਨੋਂ ਸਾਈਡ ਦੇਖੋ, ਜਿੱਥੇ ਮਰਜ਼ੀ ਹਰ ਸਾਈਡ ਪਾਣੀ ਜਿਹੜਾ ਪੂਰੀ ਤਰ੍ਹਾਂ ਭਰਿਆ ਹੋਇਆ ਨਜ਼ਰ ਆ ਰਿਹਾ। ਕਾਫੀ ਜ਼ਿਆਦਾ ਤੇਜ਼ ਮੀਂਹ ਹੋਣ ਕਰਕੇ ਜਿਹੜਾ ਆ ਅਸੀਂ ਬਾਹਰੋਂ ਵੀ ਜਿਹੜਾ ਤੁਹਾਨੂੰ ਚੰਗੀ ਤਰ੍ਹਾਂ ਤਸਵੀਰਾਂ ਨਹੀਂ ਦਿਖਾ ਪਾ ਰਹੇ, ਪਰ ਕਾਰ 'ਚੋਂ ਹੀ ਦਿਖਾ ਰਿਹਾ ਕਿ ਤਸਵੀਰਾਂ ਤੁਸੀਂ ਦੇਖੋ ਕਿ ਕਿੰਨਾ ਜ਼ਿਆਦਾ ਜਿਹੜਾ ਪਾਣੀ, ਕਿੰਨੀ ਤੇਜ਼ੀ ਨਾਲ ਜਿਹੜਾ ਆ ਪਾਣੀ ਭਰਨਾ ਇੱਥੇ ਸ਼ੁਰੂ ਹੋਇਆ। ਆਖਿਰਕਾਰ ਇੱਕੋ ਲਖਤ ਇਹ ਜਿਹੜੀ ਉਹ ਬਰਸਾਤ ਉਹ ਆਈ ਹੈ। ਸੋ ਬਿਲਕੁਲ ਇਸ ਦੇਖੋ, ਕਾਰ ਦੇ ਸਾਹਮਣੇ ਦੀਆਂ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਰਹੇ ਹਾਂ। ਤੁਸੀਂ ਦੇਖੋ ਕਿ ਕਿੰਨੀ ਤੇਜ਼ੀ ਨਾਲ ਜਿਹੜਾ ਆ ਬਰਸਾਤ ਇਸ ਸਮੇਂ ਚੰਡੀਗੜ੍ਹ ਦੇ ਵਿੱਚ ਪੈਂਦੀ ਨਜ਼ਰ ਆ ਰਹੀ ਹੈ। ਹਾਲਾਂਕਿ ਪਹਿਲਾਂ ਕੋਈ ਵੀ ਨਾਮੋ ਨਿਸ਼ਾਨ ਨਹੀਂ ਸੀ, ਪਰ 2-3 ਦਿਨ ਤੋਂ ਜਿਵੇਂ ਗਰਮੀ ਜਿਹੜੀ ਉਹ ਪੈ ਰਹੀ ਸੀ, ਉਸ ਤੋਂ ਬਾਅਦ ਜਿਹੜਾ ਅੱਜ ਮੀਂਹ ਦਾ ਆਉਣਾ ਰਾਹਤ ਤਾਂ ਜ਼ਰੂਰ ਦੇਵੇਗਾ, ਪਰ ਰਾਹਤ ਦੇ ਨਾਲ ਨਾਲ ਲੋਕਾਂ ਦੀਆਂ ਜਿਹੜੀਆਂ ਮੁਸੀਬਤਾਂ ਉਹ ਵਧਣਗੀਆਂ, ਕਿਉਂਕਿ ਪਾਣੀ ਜਿਹੜਾ ਆ ਜਾਂ ਸੜਕਾਂ ਤੇ ਭਰੇਗਾ ਤਾਂ ਆਮ ਲੋਕਾਂ ਨੂੰ ਜਿਹੜਾ ਟਰੈਵਲ ਕਰਨਾ ਵੀ ਮੁਸ਼ਕਲ ਹੋਵੇਗਾ। ਬਰਸਾਤ ਕਿੰਨੀ ਤੇਜ਼ ਆ, ਸਪੀਡ ਕਿੰਨੀ ਤੇਜ਼ ਆ, ਇਸ ਦਾ ਅੰਦਾਜ਼ਾ ਤੁਸੀਂ ਵਾਈਪਰ ਤੋਂ ਲਾ ਸਕਦੇ ਹੋ, ਕਿਉਂਕਿ ਵਾਈਪਰ ਨੇ ਜਿਹੜੇ ਉਹ ਵੀ ਬੜੀ ਤੇਜ਼ੀ ਨਾਲ ਚੱਲਦੇ ਨਜ਼ਰ ਆ ਰਹੇ ਨੇ। ਤੇ ਤਸਵੀਰਾਂ ਨੇ ਜਿਹੜੀਆਂ ਉਹ ਚੰਡੀਗੜ੍ਹ ਦੀਆਂ ਨੇ। ਪੂਰੇ ਚੰਡੀਗੜ੍ਹ ਦੇ ਵਿੱਚ ਇਸੇ ਤਰੀਕੇ ਨਾਲ ਜਿਹੜੀ ਉਹ ਬਰਸਾਤ ਹੋ ਰਹੀ। ਹੋ ਸਕਦਾ ਪੰਜਾਬ ਦੇ ਵੱਖ-ਵੱਖ ਕੋਨਿਆਂ 'ਚ ਵੀ ਹੁੰਦੀ ਹੋਵੇ, ਪਰ ਨਾਲ ਦੀ ਨਾਲ ਤੁਹਾਨੂੰ ਅਸੀਂ ਤਸਵੀਰਾਂ ਸਾਰੀਆਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਕਿ ਬੱਦਲ ਗਰਜ ਰਹੇ ਆ ਤੇ ਇੱਥੇ ਬਰਸਾਤ ਜਿਹੜੀ ਆ ਪੂਰੀ ਤਰ੍ਹਾਂ ਪੈਂਦੀ ਨਜ਼ਰ ਆ ਰਹੀ ਹੈ। ਹਾਲਾਂਕਿ ਇਸ ਸਮੇਂ ਜਿਹੜਾ ਆ ਤੁਹਾਨੂੰ ਤਸਵੀਰਾਂ ਅਸੀਂ ਬਾਹਰਲੀਆਂ ਦਿਖਾਉਣਾ ਚਾਹੁੰਦੇ ਹਾਂ, ਪਰ ਨਹੀਂ ਦਿਖਾ ਪਾ ਰਹੇ, ਕਿਉਂਕਿ ਮੀਂਹ ਤੇਜ਼ ਹੋਣ ਦੇ ਕਾਰਨ ਗੈਜਟ ਦਾ ਜਿਹੜਾ ਖਰਾਬ ਹੋਣਾ ਸੰਭਵ ਹੈ। ਸੋ ਫਿਰ ਵੀ ਦੇਖੋ, ਜਿੱਥੇ ਕਿਸੇ ਨੂੰ ਵੀ ਰਸਤਾ ਮਿਲ ਰਿਹਾ, ਕੋਈ ਚਾਹੇ ਸ਼ੈੱਡ ਹੈਗੀ ਆ ਜਾਂ ਟੈਂਪਰੇਰੀ ਬੱਸ ਸਟੈਂਡ ਨੇ, ਹਰ ਜਗ੍ਹਾ ਲੋਕ ਜਿਹੜੇ ਖੜੇ ਇਸ ਸਮੇਂ ਜਿਹੜੇ ਟੂ ਵੀਲਰ ਵਾਲੇ ਨਜ਼ਰ ਆ ਰਹੇ ਨੇ। ਤੇ ਸੜਕਾਂ ਦਿਖਾ ਰਹੇ, ਸੜਕਾਂ 'ਤੇ ਦੇਖੋ ਪਾਣੀ ਜਿਹੜਾ ਪੂਰੀ ਤਰ੍ਹਾਂ ਭਰਿਆ ਹੋਇਆ। ਇਹ ਤਸਵੀਰ ਹੈ ਚੰਡੀਗੜ੍ਹ ਦੀ, ਕਿਉਂਕਿ ਪਿਛਲੇ 2-3 ਦਿਨ ਤੋਂ ਮੌਸਮ ਨਹੀਂ ਬਦਲ ਰਿਹਾ ਸੀ। ਹਾਲਾਂਕਿ ਜਿਹੜੇ ਦਿਨ ਹੁੰਦੇ ਨੇ, ਇਹ ਮੌਸਮ ਇਹਨਾਂ ਦਿਨਾਂ 'ਚ ਉਹ ਬਦਲ ਜਾਂਦਾ, ਪਰ ਇੱਥੇ ਜਿਹੜਾ ਆ ਮੌਸਮ ਨਾ ਬਦਲਣ ਦਾ ਵੱਡਾ ਕਾਰਨ ਰਿਹਾ। ਸੋ ਬਿਲਕੁਲ ਤੁਸੀਂ ਜੁੜੇ ਰਹੋ ਪੀਟੀਸੀ ਦੇ ਨਾਲ, ਪਲ ਪਲ ਦੀ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ।